ਅੱਜ ਜ਼ਿਲਾ ਰੂਰਲ ਯੂਥ ਕਲੱਬ ਮਾਨਸਾ ਵੱਲੋਂ ਮਾਤਾ ਕੱਲਰ ਵਾਲੀ ਮੰਦਿਰ ਵਿਖੇ ਬੂਟੇ ਲਾਉਣ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ, ਅਸੀਂ ਇਹਨਾਂ ਦਾ ਪੂਰੀ ਮੰਦਿਰ ਕਮੇਟੀ ਦੀ ਤਰਫੋਂ ਇਹ ਸ਼ਲਾਘਾਯੋਗ ਜੋ ਕਦਮ ਇਹਨਾਂ ਨੇ ਚੱਕਿਆ ਹੈ, ਜਗ੍ਹਾ ਜਗ੍ਹਾ ਜਾ ਕੇ ਵਾਤਾਵਰਣ ਨੂੰ ਸ਼ੁੱਧ ਬਣਾਉਣ ਵਾਸਤੇ, ਸਾਫ਼ ਕਰਨ ਵਾਸਤੇ, ਪਰਿਆਵਰਣ ਡੇ ਦੇ ਉੱਪਰ ਜਿਹੜਾ ਇਹ ਅੱਜ ਬੂਟੇ ਲਾ ਰਹੇ ਨੇ, ਔਰ ਮੰਦਿਰ ਕਮੇਟੀ ਦੀ ਤਰਫੋਂ, ਮੰਦਿਰ ਕਮੇਟੀ ਦੇ ਮੈਂਬਰਾਂ ਦੀ ਤਰਫੋਂ ਇਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਇਹ ਕਦਮ ਹੈ ਔਰ ਹੋਰ ਵੀ ਸਾਰੇ ਬੇਨਤੀ ਕਰਦੇ ਹਾਂ, ਜਿੰਨੇ ਵੀ ਇਸ ਵੀਡੀਓ ਨੂੰ ਜਾਂ ਦੇਖਣਗੇ ਜਾਂ ਕੋਈ, ਅੱਜ ਪਰਿਆਵਰਣ ਡੇ ਤੇ ਸਾਰੇ ਵੱਧ ਤੋਂ ਵੱਧ ਬੂਟੇ ਲਾਓ ਤਾਂ ਕਿ ਆਪਣੇ ਜਿਹੜਾ ਵਾਤਾਵਰਣ ਹੈ ਇਹਨੂੰ ਸ਼ੁੱਧ ਤੇ ਸਾਫ਼ ਬਣਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ।
ਅੱਜ ਵਾਤਾਵਰਣ ਦਿਵਸ ਮੌਕੇ ਜ਼ਿਲਾ ਰੂਰਲ ਯੂਥ ਕਲੱਬਜ਼ ਐਸੋਸੀਏਸ਼ਨ ਮਾਨਸਾ ਵੱਲੋਂ ਸਰਬ ਸਾਂਝਾ ਪਾਰਕ ਜੋ ਮਾਤਾ ਕੱਲਰ ਵਾਲੇ ਮੰਦਿਰ ਦੇ ਵਿੱਚ ਉਸਾਰਿਆ ਗਿਆ ਹੋਇਆ ਹੈ, ਉੱਥੇ ਵਾਤਾਵਰਣ ਨੂੰ ਵਧੀਆ ਬਣਾਉਣ ਲਈ ਪਾਰਕ ਦੇ ਵਿੱਚ ਅੱਜ ਬੂਟੇ ਲਗਾਏ ਗਏ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਐਸੋਸੀਏਸ਼ਨ ਵੱਲੋਂ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਾਨਸਾ ਜ਼ਿਲ੍ਹੇ ਦੇ ਵੱਖ-ਵੱਖ ਸਾਂਝੀਆਂ ਸ- ਥਾਵਾਂ ਤੇ, ਸਕੂਲਾਂ ਦੇ ਵਿੱਚ ਤੇ ਗਰਾਊਂਡਾਂ ਦੇ ਵਿੱਚ ਅਤੇ ਨਿੱਜੀ ਤੌਰ ਤੇ ਮੋਟਰਾਂ ਦੇ ਉੱਤੇ ਵੀ ਪੌਦੇ ਲਗਾਏ ਜਾਣਗੇ। ਸੋ ਐਸੋਸੀਏਸ਼ਨ ਵੱਲੋਂ ਹਰ ਇੱਕ ਮਨੁੱਖ ਨੂੰ ਬੇਨਤੀ ਆ ਕਿ ਵਾਤਾਵਰਨ ਨੂੰ ਬਚਾਉਣ ਲਈ ਵੱਧ ਤੋਂ ਵੱਧ ਪੌਦੇ ਲਗਾਓ ਤਾਂ ਜੋ ਆਪਣਾ ਹਰਿਆ ਭਰਿਆ ਵਾਤਾਵਰਨ ਬਣ ਸਕੀਏ ਅਤੇ ਪ੍ਰਦੂਸ਼ਣ ਵਾਤਾਵਰਨ ਤੋਂ ਆਪਾਂ ਬਚ ਸਕੀਏ। ਧੰਨਵਾਦ।